ਜੀ, ਸਵਾਗਤ ਹੈ ਇਸ ਚੈਨਲ ਤੇ ਤੁਹਾਡਾ। ਮੈਂ ਹਾਂ ਤੁਹਾਡੀ ਆਪਣੀ ਸਤਵੀਰ ਕੌਰ ਮਾਨ। ਸਤਿ ਸ੍ਰੀ ਅਕਾਲ। ਅੱਜ ਅਸੀਂ ਆਲੂਆਂ ਦੇ ਚਿਪਸਾਂ ਬਾਰੇ ਗੱਲ ਕਰਾਂਗੇ। ਜ਼ਿਆਦਾਤਰ ਬੱਚੇ ਆਲੂਆਂ ਦੇ ਚਿਪਸ ਖਾ ਕੇ ਖੁਸ਼ ਰਹਿੰਦੇ ਹਨ। ਆਪਾਂ ਬਾਜ਼ਾਰ ਵਿੱਚੋਂ ਇਹੋ ਜਿਹੇ ਆਲੂ ਲੈ ਕੇ ਆਉਣੇ ਆ ਲੰਬੇ ਲੰਬੇ। ਇਹ ਮੈਂ ਸਿਲਕੇ ਸਣੇ ਧੋ ਲਏ ਆ। ਧੋ ਕੇ ਇਹਨਾਂ ਦਾ ਉੱਤੋਂ ਮੈਂ ਸਿਲਕਾ ਉਤਾਰ ਦਿੱਤਾ, ਕਿਉਂਕਿ ਜਿਹੜੀ ਮਿੱਟੀ ਹੁੰਦੀ ਆ ਉਹ ਲਹਿ ਜਾਂਦੀ ਆ। ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਲੰਬੇ ਸਮੇਂ ਤੱਕ ਕਿਵੇਂ ਰੱਖ ਸਕਦੇ ਆ, ਕਿਉਂਕਿ ਬੱਚੇ ਜਦੋਂ ਬਾਜ਼ਾਰ ਚੋਂ ਆਲੂ ਲੈ ਕੇ ਚਿਪਸ ਲੈ ਕੇ ਆਉਂਦੇ ਆ ਤਾਂ ਉਹ ਬਹੁਤ ਹੀ ਘੱਟ ਮਾਤਰਾ ਵਿੱਚ ਹੁੰਦੇ ਆ, ਜਦੋਂ ਕਿ ਇੱਕ ਆਲੂ ਦੇ ਚਿਪਸ ਬਹੁਤ ਜ਼ਿਆਦਾ ਬਣ ਜਾਂਦੇ ਆ। ਤੇ ਇਸ ਨੂੰ ਆਪਾਂ ਲੰਮੇ ਸਮੇਂ ਤੱਕ ਕਿਵੇਂ ਰੱਖਾਂਗੇ? ਮੈਂ ਥੋੜ੍ਹੇ ਜਿਹੇ ਚਿਪਸ ਪਹਿਲਾਂ ਬਣਾ ਕੇ ਰੱਖੇ ਆ। ਇਸ ਤਰ੍ਹਾਂ ਗੋਲ-ਗੋਲ ਆਪਾਂ ਕੱਟਣੇ ਆ ਤੇ ਘਰੇ ਸ਼ੁੱਧ ਤੇਲ ਵਿੱਚ ਆਪਾਂ ਇਸ ਨੂੰ ਫਰਾਈ ਕਰਾਂਗੇ ਤੇ ਉਹ ਆਪਾਂ ਆਪ ਵੀ ਖਾ ਸਕਦੇ ਆ। ਇਸ ਤਰ੍ਹਾਂ ਸਾਰੇ ਗੋਲ-ਗੋਲ ਆਲੂ, ਇਹ ਮੈਂ ਤਿੰਨ ਆਲੂ ਲਏ ਸੀਗੇ। ਇਸ ਤਰ੍ਹਾਂ ਆਪਾਂ ਤਿੰਨਾਂ ਆਲੂਆਂ ਨੂੰ ਕੱਟ ਲੈਣਾ। ਤੁਸੀਂ ਆਪਣੇ ਹਿਸਾਬ ਨਾਲ ਜਿੰਨੇ ਮਰਜ਼ੀ ਬਣਾਉਣੇ ਆ ਉਸ ਹਿਸਾਬ ਨਾਲ ਕੱਟ ਸਕਦੇ ਹੋ, ਕਿਉਂਕਿ ਬੱਚੇ ਜ਼ਿਆਦਾ ਪਸੰਦ ਕਰਦੇ ਆ ਤੇ ਜਦੋਂ ਫਿਰ ਬੱਚੇ ਖਾਂਦੇ ਆ ਉਦੋਂ ਫਿਰ ਆਪਣਾ ਵੀ ਜੀਅ ਕਰ ਆਉਂਦਾ ਵੀ ਆਪਾਂ ਵੀ ਥੋੜ੍ਹਾ ਜਿਹਾ ਖਾਈਏ, ਤੇ ਇਸ ਕਰਕੇ ਆਪਾਂ ਘਰੇ ਬਣਾਵਾਂਗੇ। ਤਿੰਨਾਂ ਆਲੂਆਂ ਨੂੰ ਮੈਂ ਇਸ ਤਰ੍ਹਾਂ ਗੋਲ-ਗੋਲ ਕੱਟ ਲਿਆ। ਇਸ ਤਰ੍ਹਾਂ ਕੱਟ ਲੈਣੇ ਆ ਗੋਲ-ਗੋਲ। ਦੇਖੋ ਕਿੰਨੇ ਬਣ ਗਏ ਆ ਇਹ ਆਲੂ, ਕਿੰਨੇ ਚਿਪਸ ਬਣਨਗੇ ਦੇਖ ਲਓ। ਇਸ ਤਰ੍ਹਾਂ ਸਾਰੇ ਆਲੂ ਆਪਾਂ ਕੱਟ ਲਏ ਆ। ਹੁਣ ਅਸੀਂ ਇਹਨੂੰ ਕੱਟ ਕੇ ਧੋਣ ਲੱਗੇ ਆ। ਦੇਖੋ ਇਹਦਾ ਚਿੱਟਾ ਜਿਹਾ ਪਾਣੀ, ਇਹਦਾ ਪੂਰਾ ਆਪਾਂ ਸਟਾਰਚ ਕੱਢ ਲੈਣਾ ਵਾ। ਦੇਖੋ ਦੋ ਤਿੰਨ ਵਾਰੀ ਆਪਾਂ ਇਹਨਾਂ ਨੂੰ ਧੋਵਾਂਗੇ। ਆਹ ਦੇਖੋ ਗੰਧਲਾ ਪਾਣੀ ਕਿੰਨਾ ਹੋ ਗਿਆ। ਇਹਨੂੰ ਦੋ ਤਿੰਨ ਵਾਰੀ ਆਪਾਂ ਇਹਦਾ ਪਾਣੀ ਕੱਢਣਾ। ਇਸ ਤਰ੍ਹਾਂ ਚੰਗੀ ਤਰ੍ਹਾਂ ਸਾਫ਼ ਕਰ ਲੈਣਾ। ਇੱਕ ਵਾਰੀ ਪਾਣੀ ਕੱਢ ਦਿੱਤਾ ਆਪਾਂ, ਦੋ ਵਾਰੀ ਪਾਣੀ ਇਹਦਾ ਹੋਰ ਕੱਢ ਕੇ ਫਿਰ ਪਾਣੀ ਬਿਲਕੁਲ ਸਾਫ਼ ਹੋ ਜਾਊਗਾ। ਫਿਰ ਇਹਦੇ ਵਿੱਚ ਆਪਾਂ ਦੱਸਦੇ ਹਾਂ ਕੀ ਪਾਉਂਦੇ ਹਾਂ ਆਪਾਂ। ਦੇਖੋ ਇਸ ਤਰ੍ਹਾਂ ਕੱਢ ਦੇਣਾ ਵਾ ਪਾਣੀ ਬਿਲਕੁਲ ਚੰਗੀ ਤਰ੍ਹਾਂ ਮਲ ਕੇ ਧੋਣੇ ਆ ਇਹ। ਇਸ ਤਰ੍ਹਾਂ ਜਿੰਨਾ ਇਹਦਾ ਪਾਣੀ ਆਪਾਂ ਕੱਢਾਂਗੇ ਓਨਾ ਹੀ ਇਹ ਵਧੀਆ ਬਣਨਗੇ ਆਪਣੇ। ਦੋ ਤਿੰਨ ਵਾਰੀ ਇਹਦਾ ਪਾਣੀ ਕੱਢ ਲਓ, ਜਦੋਂ ਤੱਕ ਇਹ ਪੂਰੀ ਤਰ੍ਹਾਂ ਚੰਗੀ ਤਰ੍ਹਾਂ ਸਾਫ਼ ਨਹੀਂ ਨਾ ਹੁੰਦੇ ਉਦੋਂ ਤੱਕ ਤੁਸੀਂ ਇਹਦਾ ਪਾਣੀ ਨਹੀਂ ਕੱਢਣੋਂ ਹਟਣਾ। ਇਸ ਤਰ੍ਹਾਂ ਇਹਨੂੰ ਚੰਗੀ ਤਰ੍ਹਾਂ ਮਲ ਮਲ ਕੇ ਧੋਵੋ, ਪੂਰੀ ਤਰ੍ਹਾਂ ਸਾਫ਼ ਕਰ ਲੈਣਾ। ਫਿਰ ਇੱਕ ਕੋਲੇ ਵਿੱਚ ਆਪਾਂ ਪਾਣੀ ਭਰ ਲੈਣਾ। ਇਸ ਵਿੱਚ ਪਾਣੀ ਭਰ ਕੇ ਇਹਦੇ ਵਿੱਚ ਆਪਾਂ ਨੂਣ ਪਾਵਾਂਗੇ। ਨੂਣ ਆਪਾਂ ਇਸ ਕਰਕੇ ਪਾਉਣਾ ਵੀ ਇਹਨੂੰ ਪੰਜ ਮਿੰਟ ਲਈ ਆਪਾਂ ਨੂਣ ਵਾਲੇ ਪਾਣੀ ਵਿੱਚ ਪਾ ਕੇ ਰੱਖਣਾ। ਚੰਗੀ ਤਰ੍ਹਾਂ ਆਪਾਂ ਇਹਨਾਂ ਨੂੰ ਸਾਫ਼ ਕਰ ਲਿਆ। ਇਸ ਤਰ੍ਹਾਂ ਮਲ ਮਲ ਕੇ ਧੋ ਲਓ, ਇਸ ਤਰ੍ਹਾਂ ਪਾਣੀ ਨੂੰ ਹਿਲਾ ਲਓ। ਇਹਦੇ ਵਿੱਚ ਹੁਣ ਆਪਾਂ ਆਲੂ ਪਾ ਦੇਣੇ ਆ ਨਮਕ ਵਾਲੇ ਪਾਣੀ ਵਿੱਚ। ਆਪਾਂ ਇਹਨਾਂ ਨੂੰ ਪੰਜ ਮਿੰਟ ਲਈ ਇੱਥੇ ਇਸੇ ਪਾਣੀ 'ਚ ਪਾ ਕੇ ਰੱਖਣਾ ਵਾ, ਕਿਉਂਕਿ ਫਿਰ ਇਹਦੇ ਅੰਦਰ ਤੱਕ ਨੂਣ ਚਲਿਆ ਜਾਂਦਾ ਵਾ। ਜਦੋਂ ਆਪਾਂ ਇਸ ਤਰ੍ਹਾਂ ਇਹਨੂੰ ਭਿਉਂ ਕੇ ਰੱਖ ਦਾਂਗੇ ਨਾ ਆਲੂਆਂ ਨੂੰ, ਇਹਦੇ ਅੰਦਰ ਤੱਕ ਨੂਣ ਚਲਿਆ ਜਾਣਾ। ਇਹਨੂੰ ਢੱਕ ਦਿਓ। ਪੰਜਾਂ ਮਿੰਟਾਂ ਬਾਅਦ ਆਪਾਂ ਇਹਨੂੰ ਇਸ ਪਾਣੀ ਚੋਂ, ਨੂਣ ਵਾਲੇ ਪਾਣੀ ਚੋਂ ਕੱਢਾਂਗੇ। ਦੇਖੋ ਜੀ, ਆਪਣੇ ਆਲੂ ਕਿੰਨੇ ਵਧੀਆ ਲੱਗਦੇ ਆ, ਨਾ ਤਾਂ ਕਾਲੇ ਹੋਏ ਆ। ਆਪਾਂ ਹੁਣ ਨੂਣ ਵਾਲੇ ਪਾਣੀ ਚੋਂ ਇਹਨਾਂ ਨੂੰ ਕੱਢਾਂਗੇ। ਨੂਣ ਵਾਲੇ ਪਾਣੀ ਚੋਂ ਕੱਢ ਕੇ ਇਹਨਾਂ ਨੂੰ ਆਪਾਂ ਇਸ ਤਰ੍ਹਾਂ ਫਿਰ ਧੋਣੇ ਨਹੀਂ ਹੈਗੇ, ਦੁਬਾਰਾ ਨਹੀਂ ਧੋਣੇ ਹੈਗੇ। ਹੁਣ ਆਪਾਂ ਇਹਨਾਂ ਨੂੰ ਸੁੱਕਣੇ ਪਾਵਾਂਗੇ। ਇਹਨਾਂ ਨੂੰ ਹੁਣ ਖਿਲਾਰ ਖਿਲਾਰ ਕੇ ਪਾ ਦਿਓ, ਇਹਨਾਂ ਨੂੰ ਚੰਗੀ ਤਰ੍ਹਾਂ ਧੁੱਪ ਲੱਗ ਜਾਵੇ। ਇੱਕ ਘੰਟਾ ਇਹਨਾਂ ਨੂੰ ਧੁੱਪੇ ਪਏ ਰਹਿਣ ਦੇਣਾ ਆਪਾਂ। ਇਸ ਤਰ੍ਹਾਂ ਸਾਰੇ ਖਿਲਾਰ ਕੇ ਪਾ ਦਿਓ, ਕੱਲਾ ਕੱਲਾ ਪੀਸ ਕਰਕੇ ਇਸ ਤਰ੍ਹਾਂ, ਤਾਂ ਕਿ ਇਹਨਾਂ ਨੂੰ ਚੰਗੀ ਤਰ੍ਹਾਂ ਧੁੱਪ ਲੱਗ ਜਾਵੇ। ਇਸ ਤਰ੍ਹਾਂ ਕੱਲੇ ਕੱਲੇ ਪੀਸ ਨੂੰ ਇਸ ਤਰ੍ਹਾਂ ਖਿਲਾਰ ਦਿਓ, ਵਿੱਚ ਪਾਣੀ ਨਹੀਂ ਲੱਗਿਆ ਰਹਿਣਾ ਚਾਹੀਦਾ ਇਹਨਾਂ ਦੇ। ਪਾਸੇ ਬਦਲਾ ਦਿਓ, ਫਿਰ ਇਹਨਾਂ ਦੇ ਬਦਲਾ ਕੇ ਪਾਸਾ ਬਿਲਕੁਲ ਸਾਫ਼ ਕਰ ਦੇਣਾ ਆਪਾਂ। ਥੋੜ੍ਹਾ ਬਹੁਤਾ ਵੀ ਪਾਣੀ ਨਹੀਂ ਉੱਪਰ ਰਹਿਣ ਦੇਣਾ। ਇਸ ਤਰ੍ਹਾਂ ਕੱਲੇ ਕੱਲੇ ਪੀਸ ਨੂੰ ਇਸ ਤਰ੍ਹਾਂ ਕਰ ਦਿਓ। ਇੱਕ ਘੰਟੇ ਲਈ ਇਹਨੂੰ ਆਪਾਂ ਧੁੱਪੇ ਰੱਖਾਂਗੇ। ਲਓ ਜੀ, ਚਿਪਸ ਆਪਾਂ ਇੱਕ ਘੰਟਾ ਬਾਹਰ ਧੁੱਪੇ ਸੁਕਾਏ ਸੀਗੇ ਤੇ ਹੁਣ ਆਪਾਂ ਇਹਨਾਂ ਨੂੰ ਫਰਾਈ ਕਰਾਂਗੇ। ਘੰਟੇ ਤੋਂ ਉੱਪਰ ਵੀ ਸੁਕਾ ਸਕਦੇ ਹਾਂ ਆਪਾਂ, ਤੇ ਧੁੱਪ ਕਰੜੀ ਸੀ ਇਸ ਕਰਕੇ ਘੰਟੇ ਵਿੱਚ ਹੀ ਸੁੱਕ ਗਏ ਆ। ਹੁਣ ਮੇਰੇ ਤੇਲ ਗਰਮ ਹੋ ਰਿਹਾ ਵਾ। ਜਦੋਂ ਤੇਲ ਗਰਮ ਹੋ ਗਿਆ ਫਿਰ ਆਪਾਂ ਇਹਨਾਂ ਨੂੰ ਫਰਾਈ ਕਰਾਂਗੇ। ਤੇਲ ਆਪਣਾ ਗਰਮ ਹੋ ਗਿਆ, ਹੁਣ ਆਪਾਂ ਇਹਦੇ ਵਿੱਚ ਚਿਪਸ ਕਰਾਂਗੇ। ਬਹੁਤ ਹੌਲੀ ਪਿਆਉਣਾ, ਧਿਆਨ ਨਾਲ, ਇਹ ਨਾ ਹੋਵੇ ਤੁਹਾਡੇ ਆਪਣੇ ਹੱਥਾਂ ਤੇ ਛਿੱਟੇ ਪੈ ਜਾਣ ਜਾਂ ਫੇਸ ਤੇ। ਧਿਆਨ ਨਾਲ ਹੌਲੀ ਹੌਲੀ ਪਾਉਣਾ, ਛੱਡੀ ਚੱਲੋ ਇਹਨਾਂ ਨੂੰ ਵਿੱਚ ਇਸ ਤਰ੍ਹਾਂ। ਲਓ ਜੀ, ਇਸ ਤਰ੍ਹਾਂ ਪਾ ਦਿਓ। ਅੱਧੇ ਪਹਿਲਾਂ ਪਾ ਦਿੰਨੇ ਆਪਾਂ, ਅੱਧੇ ਬਾਅਦ ਚ ਪਾ ਦਾਂਗੇ। ਇਹਨਾਂ ਨੂੰ ਹਿਲਾ ਦਿਓ ਇਸ ਤਰ੍ਹਾਂ। ਦੇਖੋ ਕਿੰਨੇ ਵਧੀਆ ਬਣ ਰਹੇ ਆ।
ਤੁਸੀਂ ਘਿਓ ਵਿੱਚ ਵੀ ਕਰ ਸਕਦੇ ਆ, ਰਿਫਾਈਂਡ ਵਿੱਚ ਵੀ, ਜਿਸ ਕਾਸੇ ਵਿੱਚ ਵੀ। ਮੈਂ ਤਾਂ ਦੇ ਆਪਣਾ ਸਰ੍ਹੋਂ ਦੇ ਤੇਲ ਵਿੱਚ ਕਰ ਰਹੀ ਹਾਂ। ਸਰ੍ਹੋਂ ਦਾ ਤੇਲ ਵੈਸੇ ਸਭ ਤੋਂ ਵਧੀਆ ਹੁੰਦਾ, ਕਿਉਂਕਿ ਬੱਚਿਆਂ ਨੇ ਖਾਣਾ ਹੁੰਦਾ, ਫਿਰ ਦੇਸੀ ਡਾਲਡਾ ਘਿਓ ਥੋੜ੍ਹਾ ਹੋਰ ਹੀ ਜੰਮ ਜੇ ਜਾਂਦਾ ਵਾ। ਕਿੰਨੇ ਵਧੀਆ ਫਰਾਈ ਹੋ ਰਹੇ ਆ, ਦੇਖੋ ਜੀ। ਇਸ ਤਰ੍ਹਾਂ ਇਹਨਾਂ ਨੂੰ ਆਪਾਂ ਫਰਾਈ ਕਰ ਲੈਣਾ। ਦੇਖੋ, ਇਹਨਾਂ ਦਾ ਕਲਰ ਚੇਂਜ ਹੋ ਗਿਆ ਵਾ। ਸਿਮ ਤੇ ਕਰ ਲੈਣਾ ਆਪਾਂ। ਸਿਮ ਤੇ ਕਰਕੇ ਹੁਣ ਇਹਨੂੰ ਆਪਾਂ ਕੱਢਾਂਗੇ ਬਾਹਰ। ਇਸ ਤਰ੍ਹਾਂ ਦੇਖੋ ਕਿੰਨਾ ਕਲਰ ਚੇਂਜ ਹੋ ਗਿਆ। ਇਹਨੂੰ ਆਪਾਂ ਇਸ ਤਰ੍ਹਾਂ ਹੀ ਰੱਖਾਂਗੇ ਦੋ ਚਾਰ ਮਿੰਟ ਇਸ ਤਰ੍ਹਾਂ ਬਣ ਜਿਹੜਾ ਤੇਲ ਆ ਉਹ ਆਪਣਾ ਨੁੱਚੜ ਜੂਗਾ। ਕੋਈ ਵੀ ਪੋਣਾ ਨਹੀਂ ਵਿਛਾਉਣਾਗਾ, ਆਪਾਂ ਇਹਨੂੰ ਸਿੱਧੇ ਹੀ ਕੌਲੇ ਵਿੱਚ ਰੱਖਾਂਗੇ। ਆ ਜਿਹੜੇ ਆ ਇਹ ਵਿੱਚ ਪਾ ਦਿਓ। ਇਹਨਾਂ ਨੂੰ ਇਸ ਤਰ੍ਹਾਂ ਕੌਲੇ ਵਿੱਚ ਕੱਢ ਲਓ। ਦੇਖੋ ਜੀ, ਕਿੰਨੇ ਵਧੀਆ ਬਣ ਗਏ। ਇਹਦੇ ਉੱਤੇ ਆਪਾਂ ਹੁਣ ਦੇਖੋ ਕਰੜੇ ਹੋ ਗਏ ਆ, ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਕਰੜੇ ਹੋ ਗਏ। ਹੁਣ ਆਪਾਂ ਇਹਦੇ ਵਿੱਚ ਨੂਣ ਪਾਵਾਂਗੇ ਤੇ ਲਾਲ ਮਿਰਚ ਪਾਵਾਂਗੇ। ਮਿਰਚ ਉਸ ਹਿਸਾਬ ਨਾਲ ਪਾ ਲਓ ਜਿੰਨੀ ਕੁ ਬੱਚਾ ਖਾ ਸਕੇ। ਨੂਣ ਨੂੰ ਇਸ ਤਰ੍ਹਾਂ ਕਰ ਦਿਓ। ਲਾਲ ਮਿਰਚ ਲਾਲ ਨਹੀਂ ਪਾਉਣੀ ਤਾਂ ਕਾਲੀ ਵੀ ਪਾ ਸਕਦੇ ਹੋ। ਇਸ ਨੂੰ ਇਸ ਤਰ੍ਹਾਂ ਹਿਲਾ ਦਿਓ। ਦੇਖੋ ਖੜਕਾ ਕਰੀ ਜਾਂਦਾ, ਕਿੰਨਾ ਵਧੀਆ ਬਣ ਗਏ ਆਪਣੇ ਕਰੜੇ ਬਣ ਗਏ ਆ ਚਿਪਸ। ਦੇਖੋ ਬਹੁਤ ਵਧੀਆ ਬਣ ਗਏ ਆ। ਲਓ ਜੀ, ਲਓ ਜੀ, ਇਹਨਾਂ ਦਾ ਕਲਰ ਚੇਂਜ ਹੋਣ ਲੱਗ ਗਿਆ। ਦੇਖੋ ਆਪਣਾ ਦੂਜੇ ਵੀ ਪਾਏ ਸੀ ਆਪਾਂ। ਇਹਨਾਂ ਵਿੱਚ ਆਪਾਂ ਕਾਲੀਆਂ ਮਿਰਚਾਂ ਪਾਵਾਂਗੇ। ਲਓ ਜੀ, ਕਿੰਨੇ ਸਵਾਦ ਬਣ ਗਏ ਆ, ਖਾ ਕੇ ਦੇਖੋ। ਲਓ ਜੀ, ਆਪਣੇ ਚਿਪਸ ਤਿਆਰ ਆ। ਹੁਣ ਆਪਾਂ ਇਹਨਾਂ ਨੂੰ ਕੱਢ ਲਓ। ਇਸ ਤਰ੍ਹਾਂ ਤੇਲ ਛਿਣਕ ਦਿਓ, ਜਿਹੜਾ ਲੱਗਿਆ ਹੋਊਗਾ ਉਹ ਨਿਕਲ ਜੂਗਾ। ਹੁਣ ਇਹਦੇ ਵਿੱਚ ਆਪਾਂ ਪਾਉਂਦੇ ਆ ਨੂਣ। ਹੁਣ ਇਹਦੇ ਵਿੱਚ ਪਾਉਂਦੇ ਆ ਆਪਾਂ ਨੂਣ। ਉਹ ਜ਼ਿਆਦਾ ਬਰਾਊਨ ਹੋ ਗਏ ਸੀਗੇ, ਇਹ ਥੋੜ੍ਹੇ ਜਿਹੇ ਘੱਟ ਰੱਖੇ ਆ। ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਕਾਲੀ ਮਿਰਚ। ਉਹਨਾਂ ਵਿੱਚ ਆਪਾਂ ਲਾਲ ਪਾਈ ਸੀਗੀ, ਇਹਨਾਂ ਵਿੱਚ ਆਪਾਂ ਕਾਲੀ ਮਿਰਚ ਪਾਵਾਂਗੇ। ਲਓ ਜੀ, ਇਸ ਤਰ੍ਹਾਂ ਇਹਨਾਂ ਨੂੰ ਹਿਲਾ ਦਿਓ, ਇਸ ਤਰ੍ਹਾਂ ਹਿਲਾ ਦਿਓ। ਗਰਮ ਗਰਮ ਵਿੱਚ ਹੀ ਪਾਉਣੇ ਆਪਾਂ। ਜਦੋਂ ਨੂਣ ਪਾਉਣਾ, ਗਰਮ ਵਿੱਚ ਪਾ ਦਿਓ, ਭਾਂਡਾ ਬਦਲ ਲਓ, ਪੋਣੇ ਉੱਪਰ ਨਹੀਂ ਰੱਖਣੇ, ਨਹੀਂ ਤਾਂ ਫਿਰ ਪੋਲੇ ਜੇ ਪੈ ਜਾਣਗੇ। ਜੇ ਹੁਣ ਇਹ ਆਪਣੇ ਖਾਣ ਵਾਸਤੇ ਤਿਆਰ ਆ। ਜੇ ਵੀਡੀਓ ਵਧੀਆ ਲੱਗੀ ਤਾਂ ਸਬਸਕ੍ਰਾਈਬ ਜ਼ਰੂਰ ਕਰਨਾ ਤੇ ਘੰਟੀ ਜ਼ਰੂਰ ਵਜਾਉਣਾ। ਫਿਰ ਮਿਲਦੇ ਆ ਅਗਲੀ ਵੀਡੀਓ ਵਿੱਚ ਜਲਦ ਹੀ।